ਬਸ ਚੰਦ
ਕਿ ਨਾਲ ਦੀ ਨਾਲ ਜੇ ਕਿਸੇ ਦਾ ਕੋਈ ਵੀ ਨੁਕਸਾਨ ਹੁੰਦਾ, ਚਾਹੇ ਘਰ ਦਾ, ਚਾਹੇ ਪਸ਼ੂ ਦਾ, ਕਿਸੇ ਵੀ ਕਿਸਮ ਦਾ ਪਿੰਡਾਂ 'ਚ ਨੁਕਸਾਨ ਹੁੰਦਾ, ਉਹ ਨਾਲ ਦੀ ਨਾਲ ਪਰਫਾਰਮਾ ਭਰ ਕੇ ਸ਼ਾਮ ਨੂੰ ਸਰ ਇੱਥੇ ਡੀਸੀ ਦਫ਼ਤਰ ਜਮ੍ਹਾਂ ਕਰਾਉਂਦੇ ਆ। ਕਿਉਂਕਿ ਸਾਰੇ ਦਾ ਜਿੰਨਾ ਪੰਜਾਬ ਦੇ ਅੰਦਰ ਨੁਕਸਾਨ ਹੋਇਆ, ਉਹ ਸਰਕਾਰ ਲਈ ਭਰਨਾ ਤਾਂ ਅਸੰਭਵ ਹੈ, ਪਰ ਓਨਾ ਕੁ ਤਾਂ ਦਈਏ ਜਿੰਨੇ ਨਾਲ ਉਹਦੀ ਉਪਜੀਵਿਕਾ ਚੱਲਦੀ ਰਹੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ। ਬਾਰਿਸ਼ ਦਾ ਕਹਿਰ ਫਰੀਦਕੋਟ ਜ਼ਿਲ੍ਹੇ ਵਿੱਚ ਬਾਦਸਤੂਰ ਜਾਰੀ ਹੈ। ਫਸਲਾਂ ਨੂੰ ਪਾਣੀ ਨੇ ਵੱਡੀ ਮਾਰ ਪਾਈ ਹੈ ਤੇ ਕਈ ਪਿੰਡਾਂ ਵਿੱਚ ਤਾਂ ਸੈਂਕੜੇ ਏਕੜ ਫਸਲ ਵੀ ਤਬਾਹ ਹੋ ਗਈ ਹੈ। ਕਈ ਪਿੰਡਾਂ ਵਿੱਚ ਅਜੇ ਵੀ ਪਾਣੀ ਖੜ੍ਹਾ ਹੈ ਤੇ ਕਈ ਪਿੰਡਾਂ ਦੇ ਵਿੱਚ ਹਲਕੇ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਖੁਦ ਮੌਕੇ ਤੇ ਪਹੁੰਚ ਕੇ ਪਿੰਡ ਦੀ ਮੰਗ ਅਨੁਸਾਰ ਉੱਥੋਂ ਪਾਣੀ ਦੀ ਨਿਕਾਸੀ ਕਰਵਾਈ। ਇਸ ਤੋਂ ਇਲਾਵਾ ਵੀਹ ਦੇ ਕਰੀਬ ਘਰਾਂ ਦਾ ਵੀ ਨੁਕਸਾਨ ਹੋਇਆ ਹੈ। ਤਿੰਨ ਦੇ ਕਰੀਬ ਘਰ ਤਾਂ ਪੂਰੀ ਤਰ੍ਹਾਂ ਹੀ ਢਹਿ ਢੇਰੀ ਹੋ ਗਏ। ਇਹਨਾਂ ਵਿੱਚ ਫਰੀਦਕੋਟ ਤੇ ਕਿਲ੍ਹਾ ਨੌ ਪਿੰਡ ਸ਼ਾਮਲ ਆ। ਇਸ ਤੋਂ ਇਲਾਵਾ ਜ਼ਿਲ੍ਹੇ ਦੇ ਪਿੰਡ ਘੁੱਦੂਵਾਲਾ ਵਿੱਚ ਅੱਠ ਘਰਾਂ ਦੀਆਂ ਛੱਤਾਂ ਡਿੱਗੀਆਂ। ਫਰੀਦਕੋਟ ਸ਼ਹਿਰ ਦੇ ਦਸ਼ਮੇਸ਼ ਨਗਰ, ਸੁਸਾਇਟੀ ਨਗਰ ਸਮੇਤ ਕਈ ਹੋਰ ਮੁਹੱਲਿਆਂ ਵਿੱਚ ਤੇ ਪਿੰਡਾਂ ਵਿੱਚੋਂ ਵੀ ਛੱਤਾਂ ਡਿੱਗਣ ਦੀਆਂ ਖਬਰਾਂ ਆ ਰਹੀਆਂ। ਭਾਵੇਂ ਇਹਨਾਂ ਕਰਕੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਲੱਖਾਂ ਰੁਪਏ ਦਾ ਘਰੇਲੂ ਸਮਾਨ ਬੁਰੀ ਤਰ੍ਹਾਂ ਬਰਬਾਦ ਹੋ ਗਿਆ। ਹੁਣ ਮੁਸ਼ਕਲ ਇਹ ਆ ਕਿ ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ, ਘਰ ਡਿੱਗੇ ਜਾਂ ਫਸਲਾਂ ਬਰਬਾਦ ਹੋਈਆਂ, ਉਹ ਇਸ ਬਾਰੇ ਮੁਆਵਜ਼ਾ ਕਿਵੇਂ ਲੈਣ ਤੇ ਇਸ ਬਾਰੇ ਸਰਕਾਰ ਨੂੰ ਜਾਣਕਾਰੀ ਕਿਵੇਂ ਦੇਣ। ਇਸ ਸੰਬੰਧੀ ਜਾਣਨ ਦੀ ਕੋਸ਼ਿਸ਼ ਕੀਤੀ ਹਲਕੇ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਤੋਂ। ਉਹਨਾਂ ਦੱਸਿਆ ਕਿ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ ਏ, ਉਹ ਆਪਣੇ ਹਲਕੇ ਦੇ ਪਟਵਾਰੀ ਜਾਂ ਪੰਚਾਇਤ ਸਕੱਤਰ ਨਾਲ ਸੰਪਰਕ ਕਰਨ। ਉਹਨਾਂ ਦੇ ਕੋਲੇ ਇੱਕ ਫਾਰਮ ਆ ਜਿਹੜਾ ਕਿ ਭਰ ਕੇ ਤੁਰੰਤ ਸਰਕਾਰ ਨੂੰ ਭੇਜਿਆ ਜਾਂਦਾ ਏ। ਤੇ ਹੁਣ ਆਓ ਸੁਣਦੇ ਹਾਂ ਇਸ ਖਰਾਬੇ ਦਾ ਕਦੋਂ ਮਿਲ ਸਕਦਾ ਏ ਲੋਕਾਂ ਨੂੰ ਮੁਆਵਜ਼ਾ। ਜਿਹਨਾਂ ਦੇ ਘਰ ਵਗੈਰਾ ਢਹੇ ਆ, ਛੱਤਾਂ ਢਹੀਆਂ, ਉਹਨਾਂ ਦੇ ਮੁਆਵਜ਼ੇ ਲਈ ਕੀ ਸਰਕਾਰ
ਉਹਦੇ ਲਈ ਸਰਕਾਰ ਨੇ ਲਗਾਤਾਰ ਇੱਕ ਪ੍ਰੋਫਾਰਮਾ ਜਾਰੀ ਕੀਤਾ ਹੈ ਪਿੰਡਾਂ ਦੇ ਸੈਕਟਰੀ ਸਾਹਿਬਾਨਾਂ ਨੂੰ, ਪਟਵਾਰੀ ਸਾਹਿਬਾਨਾਂ ਨੂੰ, ਕਿ ਨਾਲ ਦੀ ਨਾਲ ਜੇ ਕਿਸੇ ਦਾ ਕੋਈ ਵੀ ਨੁਕਸਾਨ ਹੁੰਦਾ, ਚਾਹੇ ਘਰ ਦਾ, ਚਾਹੇ ਪਸ਼ੂ ਦਾ, ਕਿਸੇ ਵੀ ਕਿਸਮ ਦਾ ਪਿੰਡਾਂ 'ਚ ਨੁਕਸਾਨ ਹੁੰਦਾ, ਉਹ ਨਾਲ ਦੀ ਨਾਲ ਪਰਫਾਰਮਾ ਭਰ ਕੇ ਸ਼ਾਮ ਨੂੰ ਸਰ ਇੱਥੇ ਡੀਸੀ ਦਫ਼ਤਰ ਜਮ੍ਹਾਂ ਕਰਾਉਂਦੇ ਆ। ਇਹ ਸਾਰੇ ਦੀ ਸਾਰੀ ਰਿਪੋਰਟ ਆ ਉੱਤੇ ਭੇਜਦੇ ਆ ਔਰ ਮੁੱਖ ਮੰਤਰੀ ਸਾਹਿਬ ਖੁਦ ਇਸ ਰਿਪੋਰਟ ਨੂੰ ਦੇਖਦੇ ਆ ਕਿ ਪੰਜਾਬ ਦੇ ਅੰਦਰ ਕੀ ਹਾਲਾਤ ਆ। ਸਾਰੇ ਹੀ ਪੰਜਾਬ ਦੀ ਜਿਹੜੀ ਸ਼ਾਮ ਨੂੰ ਮੀਟਿੰਗ ਹੁੰਦੀ ਹੈ ਕਿ ਕਿੱਥੇ ਕਿੱਥੇ ਕੀ ਨੁਕਸਾਨ ਹੋਇਆ। ਸੋ ਕਾਫੀ ਨੁਕਸਾਨ ਜਿਹੜਾ ਹੋਇਆ, ਉਹਦੇ ਲਈ ਸਰਕਾਰ ਦੀ ਕੋਸ਼ਿਸ਼ ਹੈ ਕਿ ਅਸੀਂ ਲੋਕਾਂ ਦਾ ਘੱਟ ਤੋਂ ਘੱਟ ਨੁਕਸਾਨ ਹੋਵੇ। ਮੀਂਹ ਤਾਂ ਪੈ ਹੀ ਗਿਆ, ਪਰ ਕੋਸ਼ਿਸ਼ ਹੈ ਕਿ ਸਰਕਾਰ ਦੀ ਕੋਸ਼ਿਸ਼ ਦੇ ਨਾਲ ਜਿੱਥੇ ਕਿਤੇ ਵੀ ਕੋਈ ਸੇਮ ਨਾਲਿਆਂ ਦੇ ਵਿੱਚ ਕੋਈ ਸਾਫ਼ ਸਫਾਈ ਦੀ ਵੀ ਕਈ ਵਾਰ ਲੋੜ ਪੈਂਦੀ ਹੈ ਜਾਂ ਪਾਈਪਾਂ ਵਗੈਰਾ ਘੱਟ ਹੈ, ਉਹਨਾਂ ਨੂੰ ਪੱਟ ਕੇ ਵੀ ਜਿਹੜਾ ਰਸਤੇ ਖੁੱਲ੍ਹੇ ਕੀਤੇ ਜਾ ਰਹੇ ਤਾਂ ਕਿ ਵੱਧ ਤੋਂ ਵੱਧ ਪਾਣੀ ਸੇਮ ਨਾਲਿਆਂ ਦੇ ਵਿੱਚ ਦੀ ਲੰਘ ਸਕੇ।
ਮੁਆਵਜ਼ਾ ਮਿਲਣ ਦੀ ਉਮੀਦ ਕਦੋਂ?
ਬਿਲਕੁਲ ਜੀ, ਬਿਲਕੁਲ। ਸਰਕਾਰ ਜਿਹੜੀ ਹੈ ਉਹ ਸਾਰਾ ਬਾਇਓਡਾਟਾ ਇਕੱਠਾ ਕਰ ਰਹੀ ਹੈ ਔਰ ਸਰਕਾਰ ਦੀ ਕੋਸ਼ਿਸ਼ ਹੈ ਕਿ ਹਰ ਇੱਕ ਬੰਦੇ ਦਾ, ਜਿਹਦਾ ਜਿੰਨਾ ਵੀ ਨੁਕਸਾਨ ਹੋਇਆ, ਉਹਨੂੰ ਰਾਹਤ ਜਿੰਨੀ ਵੀ ਵੱਧ ਤੋਂ ਵੱਧ ਦਿੱਤੀ ਜਾ ਸਕਦੀ ਹੈ, ਕਿਉਂਕਿ ਸਾਰੇ ਦਾ ਜਿੰਨਾ ਪੰਜਾਬ ਦੇ ਅੰਦਰ ਨੁਕਸਾਨ ਹੋਇਆ ਉਹ ਸਰਕਾਰ ਲਈ ਭਰਨਾ ਤਾਂ ਅਸੰਭਵ ਹੈ, ਪਰ ਓਨਾ ਕੁ ਤਾਂ ਦਈਏ ਜਿੰਨੇ ਨਾਲ ਉਹਦੀ ਉਪਜੀਵਕਾ ਚੱਲਦੀ ਰਹੇ, ਆਉਣ ਵਾਲੇ ਸਮੇਂ 'ਚ ਉਹ ਪੈਰਾਂ ਸਿਰ ਖੜਾ ਰਹੇ, ਉਹ ਆਪਦੀ ਅਗਲੀ ਫਸਲ ਬੀਜ ਸਕੇ। ਉਹਦੇ ਲਈ ਅਸੀਂ ਜਿਹੜਾ ਉਪਰਾਲਾ ਕਰ ਰਹੇ ਕਿ ਨਾਲ ਦੀ।